ਨੂੰ ਪਿਆਰ ਭਰੀ ਜੀ ਸਤਿ ਸ੍ਰੀ ਅਕਾਲ, ਸਤਿ ਕਰਤਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇਹ ਬੜਾ ਹੀ ਦੂਰ ਦ੍ਰਿਸ਼ਟੀ ਵਾਲਾ ਵਿਸ਼ਾ ਜੋ Global Sikh Council ਨੇ ਚੁਣਿਆ ਹੈ ਕਿ ਗੁਰਬਾਣੀ ਨੂੰ ਰਿਲੇਟ ਕਰਨਾ ਨੈਕਸਟ ਜਨਰੇਸ਼ਨ ਦੇ ਨਾਲ। ਇਹਦੇ ਲਈ ਇਹ ਬੜੀ ਅੱਛੀਆਂ ਮਤਲਬ ਸੀਰੀਅਸ ਆਬਜ਼ਰਵੇਸ਼ਨ ਵੀ ਆਈਆਂ ਕਿ ਇਸ ਜਨਰੇਸ਼ਨ ਵਾਸਤੇ ਵੀ, ਪਰ ਕਿਉਂਕਿ ਸਾਡਾ ਵਿਸ਼ਾ ਇਸ ਤਰ੍ਹਾਂ ਤੇ ਅਸੀਂ let us focus for some way ahead ਕਿ ਇੱਕ ਥਾਟਫੁਲ ਤੇ ਐਂਗੇਜਿੰਗ ਅਪਰੋਚ ਚਾਹੀਦੀ ਹੈ ਕਿ ਸਾਡੇ ਜਿਹੜਾ ਨੀਰਸ ਜਿਹੜਾ, ਤਾਂ ਕਿ ਬੱਚਿਆਂ ਨਾਲ ਬੱਚਿਆਂ ਵਾਲੀ ਤੇ ਜਵਾਨਾਂ ਨਾਲ ਜਵਾਨਾਂ ਵਾਲੀ ਤੇ ਪ੍ਰੌੜ੍ਹ ਉਮਰ ਵਾਲਿਆਂ ਦੇ ਨਾਲ ਉਹਨਾਂ ਦੇ ਹਿਸਾਬ ਨਾਲ ਇਹ thoughtful as well as engaging ਇਹ ਅਪਰੋਚ ਦੇ ਨਾਲ, ਤਾਂ ਕਿ ਟ੍ਰੈਡੀਸ਼ਨ ਇੱਕ ਪਾਸੇ ਤੇ ਮਾਡਰਨ ਰੈਲੇਵੈਂਸ ਦੂਜੇ ਪਾਸੇ, ਤੇ ਜਦੋਂ ਫਿਊਚਰ ਜਨਰੇਸ਼ਨ ਦੀ ਗੱਲ ਕਰਦੇ ਹਾਂ ਤੇ ਹੋਰ ਵੀ ਅਲਟਰਾ ਮਾਡਰਨ ਰੈਲੇਵੈਂਸ, ਤੋ ਇਹ ਇਹ ਸਾਰੇ ਦਾ ਬੈਲੈਂਸਿੰਗ ਸੁਮੇਲ ਹੋਣਾ ਬੜਾ ਜ਼ਰੂਰੀ ਹੈ। ਬੱਚਿਆਂ ਤੋਂ ਸ਼ੁਰੂ ਕਰਦੇ ਹਾਂ। ਜੇ ਕਿਡਸ ਵਾਸਤੇ ਸਾਖੀਆਂ ਦੀ ਗੱਲਾਂ ਹੋਈਆਂ, ਸਾਖੀਆਂ ਵਿੱਚ ਸਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ। ਇੱਕ ਜ਼ਰੂਰੀ ਨੇ ਸਾਖੀਆਂ, ਬੈੱਡ ਟਾਈਮ ਸਾਖੀਆਂ ਵੀ ਜ਼ਰੂਰੀ ਨੇ ਤੇ ਪਾਰਕ ਟਾਈਮ ਵੀ ਜ਼ਰੂਰੀ ਨੇ। ਜ਼ਰੂਰੀ ਨਹੀਂ ਕਿ ਸਿਰਫ ਸੌਣ ਵੇਲੇ ਸਾਖੀ ਸੁਣਾਣੀ ਤੇ ਸਿਰਫ ਸੌਣ ਦਾ ਮਾਧਿਅਮ ਬਣੇ, ਉਹ ਪਾਰਕ ਟਾਈਮ, ਐਕਟੀਵਿਟੀ ਟਾਈਮ ਵੀ ਸਾਖੀਆਂ ਹੋਣ, ਪਰ ਸਾਖੀਆਂ ਦਾ ਸੋਰਸ ਆਥੈਂਟਿਕ ਹੋਵੇ, ਇਹ ਬੜਾ ਜ਼ਰੂਰੀ ਹੈ, ਕਿਉਂਕਿ ਇਸ ਵੇਲੇ ਬੜਾ ਕੁਝ ਰਲੇਵਾਂ ਚੱਲ ਰਿਹਾ ਹੈ। ਐਨੀਮੇਟਿਡ ਵੀਡੀਓਜ਼ ਦਾ ਬੜਾ ਅੱਜ ਕੱਲ ਜਿਹੜਾ ਹੈਗਾ ਉਹ ਬੱਚਿਆਂ ਨੂੰ ਅਟਰੈਕਟ ਕਰਦਾ ਹੈ। ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ, ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਬੱਚਿਆਂ ਨੂੰ ਬਹੁਤ ਉਹਨਾਂ ਤੇ ਅਸਰ ਕਰਦੀਆਂ। ਤੇ ਸਿਮਿਲਰਲੀ ਜਦੋਂ ਬੱਚਾ ਪਹਿਲੀ ਵਾਰੀ ਪੈਨਸਲ ਜਾਂ ਚਾਕ ਫੜ ਕੇ ਕਲਰ ਪੈਨਸਲ ਨਾਲ ਕੁਝ ਡਰਾ ਕਰਦਾ ਹੈ, ਤਾਂ ਸਿੱਖੀ ਸਿੰਬਲ ਜਿਹੜੇ ਨੇ ਉਹਦੇ ਪਲੇਨ ਸਲੇਟ ਵਿੱਚ ਉਹ ਜੇ ਸ਼ਾਮਲ ਹੋ ਜਾਣ, ਦਾਖਲ ਹੋ ਜਾਣ, ਤੇ ਉਹ ਇੱਕ ਸੀਡ ਸੀਡਲਿੰਗ ਜਿਹੜੀ ਹੈ ਬੜੀ ਅੱਛੀ ਪਿਆਰੀ ਹੋ ਜਾਂਦੀ ਹੈ। ਤੇ ਜਿਹੜੀ ਲੈਂਗੁਏਜ ਦੀ ਸਪੋਰਟ ਹੈ, ਬੱਚਾ ਨੂੰ ਅਸੀਂ ਕਹਿੰਦੇ ਵੀ ਹਾਲੇ ਬਹੁਤ ਛੋਟਾ ਹੈ, ਪਰ ਉਹ ਬੜਾ ਹੀ ਉਸ ਵੇਲੇ ਉਹਦਾ ਮੈਂਟਲ ਜਿਹੜੀ ਉਹਦੇ ਚ ਐਬਿਲਿਟੀਜ਼ ਨੇ ਉਹ ਬੜੀਆਂ ਪਾਵਰਫੁਲ ਨੇ। ਉਹਨੂੰ ਜਿੰਨੀਆਂ ਮਰਜ਼ੀ ਲੈਂਗੁਏਜ ਕਰਾ ਦਿਓ, ਸਭ ਸਿੱਖ ਦਿੰਦਾ। ਤੇ ਅਸੀਂ ਗੁਰਬਾਣੀ ਦੀ ਸਕ੍ਰਿਪਟ ਤੇ ਗੁਰਬਾਣੀ ਦੀ ਲੈਂਗੁਏਜ ਵਿਚ is unique, ਇੱਕ ਤਾਂ ਬੜਾ ਭਾਰੀ ਭੁਲੇਖਾ ਇਹ ਬਹੁਤ ਵੱਡਾ ਸਾਡੇ ਸਿਰਾਂ ਤੇ ਚੜਿਆ ਹੋਇਆ ਹੈ ਕਿ ਪੰਜਾਬੀ ਸਿੱਖਣ ਦੇ ਨਾਲ ਗੁਰਬਾਣੀ ਆ ਜਾਂਦੀ ਹੈ। ਪੰਜਾਬੀ ਦੇ ਕੰਪਿਊਟਰ ਤੋਂ ਵੀ ਗੁਰਬਾਣੀ ਦੀ ਪਹਿਲੀ ਤੁਕ, ਪਹਿਲੇ ਸ਼ਲੋਕ ਦੀ ਪਹਿਲੀ ਤੁਕ ਉਹ ਗੋਲ ਘੁੰਮੇਗਾ, ਨਹੀਂ ਉਹਨੂੰ ਪਤਾ ਵੀ ਇਹਦਾ ਮਤਲਬ ਕੀ ਹੈ। ਤੋ ਇਸ ਕਰਕੇ ਗੁਰਬਾਣੀ ਯੂਨੀਕ ਲੈਂਗੁਏਜ ਹੈ। ਆਪਣੀ ਅਗਲੀ ਜਨਰੇਸ਼ਨ ਨੂੰ ਅਸੀਂ ਥਿੜਕ ਗਏ ਹਾਂ, ਪਰ ਅਗਲੀ ਜਨਰੇਸ਼ਨ ਨੂੰ ਸਾਡੀ ਸਕ੍ਰਿਪਟ ਤੇ ਸਾਡੀ ਲੈਂਗੁਏਜ ਦੇ ਫੰਡਾਮੈਂਟਲਸ ਇਹ ਸਮਝਾਣੇ ਬੜੇ ਜ਼ਰੂਰੀ ਨੇ। ਫਿਰ ਅਸੀਂ ਜਦੋਂ ਬੱਚਾ ਥੋੜੀ ਆਪਣੀ ਸਮਝ ਸ਼ੁਰੂ ਕਰਦਾ ਤੇ ਅਸੀਂ ਕਈ ਵਾਰੀ ਕਹਿੰਦੇ ਆ ਕਿ ਇਹਨਾਂ ਨੂੰ ਰੋਲ ਮਾਡਲ ਦੇਣੇ ਚਾਹੀਦੇ ਨੇ। ਰੋਲ ਮਾਡਲ ਬੜਾ ਹੀ ਇੱਕ ਐਂਬੀਗੁਅਸ ਜਿਹਾ ਕਨਸੈਪਟ ਹੈ। ਰੋਲ ਮਾਡਲ ਬਣਾਉਣ ਦੀ ਲੋੜ ਨਹੀਂ, ਰੋਲ ਮਾਡਲਿੰਗ ਕਰਨ ਦੀ ਲੋੜ ਹੈ। ਮਤਲਬ ਇਹ ਹੈ ਕਿ elders should do exactly what they expect from the children. ਜੋ ਬੱਚੇ ਦੇਖਣਗੇ, ਜੋ ਆਬਜ਼ਰਵ ਕਰਨਗੇ, ਉਸੇ ਤਰ੍ਹਾਂ ਦਾ ਉਹ ਐਕਟ ਕਰਨਗੇ, ਉਸੇ ਤਰ੍ਹਾਂ ਦਾ ਇੰਪੈਕਟ ਉਹਨਾਂ ਤੇ ਆਏਗਾ। ਜੇ ਕਹਿਣ ਵਾਸਤੇ ਜਦੋਂ ਲੈਕਚਰ ਕਰ ਰਹੇ ਹਾਂ ਅਸੀਂ ਆਪਣੇ ਬੱਚਿਆਂ ਨੂੰ, ਉਦੋਂ ਅਸੀਂ ਸਾਡਾ ਸਬਜੈਕਟ ਹੋਰ ਹੋਏ, ਪਰ ਜਦੋਂ ਸਾਡਾ ਵਤੀਰਾ ਸ਼ੁਰੂ ਹੁੰਦਾ ਦਿਨਚਰਿਆ ਦਾ, ਆਏ ਗਏ ਦੇ ਨਾਲ, ਹੋਰ ਕੰਮਾਂ ਦੇ ਨਾਲ, ਉਦੋਂ ਅਸੀਂ ਡਿਫਰੈਂਟ ਪਰਸਨ ਹੋਵਾਂਗੇ। ਉਹ ਉਹਨਾਂ ਦਾ ਜਿਹੜਾ ਐਨਾਲਿਟੀਕਲ ਮਾਈਂਡ ਹੈ, ਉਹ ਉਹਨੂੰ ਸਪਾਰਕ ਕਰਦਾ। So we have to do role modeling ourselves. ਤੇ ਜਿਹੜੀ ਇੱਕ ਆ ਬਾਤ, ਬੜੀ ਪਿਆਰੀ ਬਾਤ ਆਈ ਵੀ ਹੈ ਡਿਸਕਸ਼ਨ 'ਚ, ਕਿ ਸਾਨੂੰ ਗੁਰਬਾਣੀ ਨੂੰ ਡਿਸਕਸ ਕਰਨਾ ਚਾਹੀਦਾ ਹੈ, ਸਾਨੂੰ ਏਕੰਕਾਰ ਡਿਸਕਸ ਕਰਨਾ ਚਾਹੀਦਾ ਹੈ, ਨਾਮ ਸੱਤ ਕਿਵੇਂ ਹੈ ਇਹ ਡਿਸਕਸ ਕਰਨਾ ਚਾਹੀਦਾ ਹੈ, ਕਰਤਾ ਜੋ ਹੈ ਪੁਰਖ ਕਿਵੇਂ ਹੈ ਇਹ ਡਿਸਕਸ ਕਰਨਾ ਚਾਹੀਦਾ ਹੈ, ਇਹ ਗੁਰ ਦਾ ਪ੍ਰਸਾਦ ਕਿਵੇਂ ਮਿਲਦਾ ਹੈ, ਤੋ ਇਹ ਡਿਸਕਸ ਕਰਨਾ ਚਾਹੀਦਾ ਹੈ, ਤਾਂ ਕਿ ਸਾਡੇ ਬੱਚਿਆਂ ਦੀ ਜਿਹੜੀ ਨਾ ਉਹ ਚਰਨਿੰਗ, ਜਿਹੜੀ ਥਾਟ ਪ੍ਰੋਸੈਸਿੰਗ ਜਿਹੜੀ ਹੈ, ਉਹ ਆਰੰਭ ਹੋ ਜਾਏ। ਅਸੀਂ ਅੰਤ ਅੰਤ ਨਹੀਂ ਪਾ ਸਕਾਂਗੇ, ਪਰ ਅਸੀਂ ਦਾ ਰਾਈਟ ਡਾਇਰੈਕਸ਼ਨ 'ਚ ਉਹਨਾਂ ਦੀ ਥਾਟ ਨੂੰ ਸ਼ੁਰੂ ਕਰਾ ਸਕਦੇ ਹਾਂ। ਜਿਸ ਤਰ੍ਹਾਂ ਜਪਜੀ ਸਾਹਿਬ ਦੀ ਇੱਕ ਪੌੜੀ, ਜਪ ਬਾਣੀ ਦੀ ਪੌੜੀ ਦੀ ਡਿਸਕਸ਼ਨ ਹੋਏ, ਕਿਸੇ ਵਾਰ ਦਾ ਸ਼ਲੋਕ ਤੇ ਪੌੜੀ ਦਾ ਆਪਸ ਵਿੱਚ ਸੰਬੰਧ ਸਥਾਪਿਤ ਕੀਤਾ ਜਾਏ। ਜਿਹੜੇ ਇੱਕ ਹੋਰ ਬੜੀ ਪਿਆਰੀ ਬਾਤ ਹੋਈ ਹੈ ਕਿ ਹੁਕਮਨਾਮੇ ਤੇ ਜਿਹੜੇ ਆਉਂਦੇ ਨੇ ਬਾਰ-ਬਾਰ ਗੁਰਦੁਆਰਾ ਸਾਹਿਬ 'ਚ, ਉਹਨਾਂ ਨੂੰ ਹੀ ਅਸੀਂ ਸੀਮਤ ਵਾਲੇ ਅਪਰੋਚ ਨਾਲ ਉਹ ਕਰੀਏ। ਤਾਂ ਇਹ ਸਾਰੀਆਂ ਡਿਸਕਸ਼ਨਸ ਹੋਣ ਤਾਂ ਕਿ ਗੁਰਬਾਣੀ ਉਹਨਾਂ ਦੇ ਜ਼ਿਹਨ ਵਿੱਚ ਡਿਸਕਸ਼ਨ ਲੈਵਲ ਤੇ ਗੁਰਬਾਣੀ ਦੀ ਇਟਾਈਮੋਲੋਜੀ, ਜਿਹੜੀ ਸਾਡੀ ਟਰਮੀਨੋਲੋਜੀ ਹੈ, ਸਾਡੇ ਸ਼ਾਬਦਿਕ ਮੀਨਿੰਗ ਨੇ, ਇਹ ਇਹਨਾਂ ਨੂੰ ਛੱਡਿਆ ਵੀ ਨਹੀਂ ਜਾ ਸਕਦਾ, because ਸਾਡਾ ਧੁਰਾ ਹੈ। ਨਾਮ ਕੀ ਹੈ, ਸੇਵਾ ਕੀ ਹੈ, ਮਨ ਕੀ ਹੈ, ਨਾਨਕ ਦਾ ਕੀ ਭਾਵ ਹੈ, ਇਹ ਸਾਰੀਆਂ ਸਾਡੀਆਂ ਇਹ ਔਰ ਜਿਹੜੀਆਂ ਸ਼ਬਦਾਵਲੀਆਂ ਅਸੀਂ ਘਰ ਵਿੱਚ ਬਜਾਏ ਕਿ ਕੰਧ ਕਹੀਏ ਪਾਲ ਕਹਿ ਦਈਏ, ਤਾਂ ਫਿਰ ਸਾਨੂੰ ਥੋੜੇ ਜਿਹੇ ਤੁਕਾਂ ਸਮਝ ਹੋਰ ਆ ਜਾਣਗੀਆਂ। ਇਸ ਤਰ੍ਹਾਂ ਸਾਰੇ ਤਰ੍ਹਾਂ ਦੇ ਜਾਨਵਰਾਂ ਦੇ ਬਾਕੀ ਸਾਰੇ ਮੀਨਿੰਗ ਜਿਹੜੇ ਸ਼ਬਦ ਯੂਜ਼ ਹੁੰਦੇ ਨੇ, ਉਹ ਅਸੀਂ ਆਮ ਭਾਸ਼ਾ ਵਿੱਚ ਬੱਚਿਆਂ ਨਾਲ ਯੂਜ਼ ਕਰੀਏ। ਜਿਹੜੀ ਟੈਕਨੋਲੋਜੀ ਦਾ ਇਸਤੇਮਾਲ ਹੈ, ਤੇ ਅਗਲੀ ਜਨਰੇਸ਼ਨ ਤੱਕ ਤੇ ਟੈਕਨੋਲੋਜੀ ਵੀ ਆਰਟੀਫੀਸ਼ੀਅਲ ਲੈਵਲ ਤੋਂ ਪਤਾ ਨਹੀਂ ਕਿੱਥੇ ਤੱਕ ਪਹੁੰਚੇਗੀ। ਤੇ ਇਹ ਜਿਹੜੀ ਟੈਕਨੋਲੋਜੀ ਹੈ, ਸਾਡੇ ਕੋਲ ਜਿਹੜੇ ਅੱਜ YouTube channels ਨੇ, we need to select them. For example, ਅਸੀਂ YouTube channel Gurbani foundation ਦੀ ਗੱਲ ਕਰੀਏ, ਐਪਸ ਵਿੱਚੋਂ ਸਰਚ ਗੁਰਬਾਣੀ ਦੀ ਗੱਲ, ਜੇ ਐਂਡਰੋਇਡ ਫੋਨ ਹੈ ਤੇ ਬੱਚੇ ਨੂੰ ਪਤਾ ਹੋਏ, ਕਈ ਵਾਰ ਤੇ ਮਾਪਿਆਂ ਨੇ ਨਹੀਂ ਖੋਲਿਆ ਹੁੰਦਾ ਸਰਚ। ਮੈਂ ਕਈ ਵਾਰੀ ਕਿਸੇ ਨਾਲ ਗੱਲ ਹੁੰਦੀ ਹੈ ਤੇ ਉਹਦਾ ਉਸ ਵੇਲੇ ਲਾਂਚ ਕਰਨਾ ਪੈਂਦਾ, ਉਹਨੇ ਪਹਿਲੇ ਕਦੇ ਯੂਜ਼ ਨਹੀਂ ਕੀਤਾ ਹੁੰਦਾ। ਤੋ ਇਹ ਆਈ ਗੁਰਬਾਣੀ ਹੈ ਤਾਂ ਆਈਫੋਨ ਹੋਇਆ ਤਾਂ, ਨਹੀਂ ਤਾਂ ਸਰਚ ਗੁਰਬਾਣੀ ਐਂਡਰੋਇਡ ਫੋਨ ਹੈ।
ਸਿੱਖੀ ਟੂ the Max ਹੈ, ਇਹ ਚੀਜ਼ਾਂ ਅਸੀਂ ਰੂਟੀਨ 'ਚ ਆਪ ਵੀ ਯੂਜ਼ ਕਰੀਏ ਤੇ ਅੱਗੋਂ ਵੀ ਜਿਸ ਤਰ੍ਹਾਂ ਖੋਜ ਗੁਰਬਾਣੀ Website ਹੈ, ਇਸ ਤਰ੍ਹਾਂ ਦੇ ਜਿਹੜੇ ਜਿਹੜੇ ਮਤਲਬ ਸਿਗਨੀਫੀਕੈਂਟ ਜਿਹੜੇ ਸਾਡੇ ਕੋਲ ਕੰਟੈਂਟ ਹੈਗੇ ਨੇ, ਉਹਨਾਂ ਨੂੰ ਉੱਥੇ ਇਹਦੇ ਨਾਲ ਸਾਡੀ ਇੱਕ ਗੁਰਬਾਣੀ ਦੀ ਕ੍ਰਿਟੀਕਲ ਕੰਟੈਂਪਲੇਸ਼ਨ, ਇਹ ਸਕਾਲਰਲੀ ਥਿੰਕ
ਹਾਂਜੀ ਵੀਰ ਜੀ, ਆਪ ਜੀ ਕੋਲ ਆਪ ਜੀ ਕੋਲ ਇੱਕ ਮਿੰਟ ਹੋਰ ਹੈ।
ਜਿਓ, ਇਹ ਸਕਾਲਰਲੀ ਜਿਹੜੀ ਅਸੈਸਮੈਂਟ ਹੈ, ਕੋਈ ਘਰੇ ਕੋਈ ਅੰਕਲ ਆਉਂਦੇ ਨੇ ਤੇ ਸਾਡਾ ਬੱਚਾ ਉਹਦੇ ਨਾਲ ਡਿਸਕਸ ਕਰੇ ਕਿਸੇ ਸ਼ਬਦ ਨੂੰ ਲੈ ਕੇ, ਕਿ ਗ੍ਰੰਥੀ ਸਿੰਘ ਨਾਲ ਉਹਨਾਂ ਦਾ ਹੁੰਦਾ ਫਤਿਹ ਹੁੰਦੀ ਤੇ ਉੱਥੇ ਕੋਈ ਡਿਸਕਸ ਕਰਨ। ਸਿਮਿਲਰਲੀ ਕਮਿਊਨਿਟੀ ਅਰੇਂਜਮੈਂਟ ਹੈ, ਇਹ ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਕੀਰਤਨ ਵਿਚਾਰ, ਇਹ ਇਹ ਕਥਾ ਵਿਚਾਰ ਇਹ ਉਹਨਾਂ ਦੀਆਂ ਚੱਲਣ, ਮੀਨਿੰਗਫੁਲ ਸਿੱਖ ਕੈਂਪਸ ਹੋਣ, ਕੈਂਪ ਬੜੇ ਲੱਗ ਰਹੇ ਨੇ ਮੀਨਿੰਗਫੁਲ ਸਿੱਖ ਕੈਂਪਸ। ਔਰ ਬੜੀ ਹੀ ਪਿਆਰੀ ਗੱਲ ਵੀਰ ਜੀ ਨੇ ਸ਼ੁਰੂ 'ਚ ਅਮਰਦੀਪ ਸਿੰਘ ਨੇ ਕਹੀ ਕਿ ਸਾਡਾ ਸਿਲੇਬਸ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ, ਬਹੁਤ ਹੀ ਪਿਆਰੀ ਬਾਤ ਕਿ ਕਥਾ ਦਾ ਸਿਲੇਬਸ ਬਣਨਾ ਜ਼ਰੂਰੀ ਹੈ। ਇਹ ਸਾਡੀ ਫਿਰ ਜਿਹੜੀ ਫਾਈਨਲੀ ਟੂ ਜਿਹੜੀ ਦੂਸਰਾ ਐਂਗਲ ਹੈ, relevance to the modern issues, ਸਾਡੀ ਈਕੋ ਕੌਨਸ਼ੀਅਸਨੈਸ, ਸਾਡਾ ਪਵਨ ਗੁਰੂ ਪਾਣੀ ਪਿਤਾ ਨੂੰ ਉਹਦੀ ਜਿਹੜੀ ਇਕੋਲੋਜੀ ਦੇ ਨਾਲ, ਮਾਈਂਡ ਪਾਵਰ ਦੇ ਨਾਲ, ਮਨ ਜੀਤੈ ਜਗਜੀਤ, ਤੋਂ ਇਹ ਜਿਹੜੀ ਸਾਡੀ ਉਹਨਾਂ ਦੇ ਜਿਹੜੀਆਂ ਮਾਡਰਨ ਟਰਮਸ ਨੇ, ਉਹਨਾਂ ਦੀ ਯੂਨੀਵਰਸਿਟੀ ਦੀਆਂ ਟਰਮਸ ਨੇ, ਉਹਨਾਂ ਦੀ ਐਕੈਡੈਮਿਕ ਟਰਮਸ ਨੇ, ਉਹਨਾਂ ਦੇ ਪ੍ਰੋਫੈਸ਼ਨਲ ਟਰਮਸ ਨੇ, ਉਸ ਦੇ ਨਾਲ ਗੁਰਬਾਣੀ ਨੂੰ ਰਿਲੇਟ ਕਰਕੇ ਉਹਨਾਂ ਦੇ ਰਿਸਪੈਕਟਿਵ ਫੀਲਡ ਵਾਂਗੂ ਉਹਦੇ ਨਾਲ, ਤਾਂ ਕਿ ਮਾਡਰਨ ਰੈਲੇਵੈਂਸ ਵੀ ਰਹੇ ਤੇ ਜਿਹੜੀ ਉਹਨਾਂ ਦੀ ਇਨੀਸ਼ੀਅਲ ਉਹਨਾਂ ਦਾ ਟ੍ਰੈਡੀਸ਼ਨ ਹੈ ਇਹਦਾ ਸੋਹਣਾ ਸਿੰਬਿਓਸਿਸ ਹੋਏ ਮਾਈਂਡ ਲੈਵਲ ਤੇ, ਤਾਂ ਕਿ ਉਹਦੇ ਚੋਂ ਰਤਨ ਜਵਾਹਰ ਜਿਹੜੇ ਨੇ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਉਹ ਬਾਹਰ ਆ ਸਕਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਡਾਕਟਰ ਸਾਹਿਬ ਜੀ ਕੀ ਫਤਿਹ।